ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਤੇ ਭਾਰਤ ਦੇ ਡਿਪੋਰਟੇਸ਼ਨ ਦੇ ਅੰਕੜਿਆਂ 'ਚ ਵੱਡਾ ਅੰਤਰ। ਕੈਨੇਡਾ ਅਨੁਸਾਰ 2831 ਭਾਰਤੀ ਵਾਪਸ ਭੇਜੇ, ਭਾਰਤ ਮੁਤਾਬਕ 188। ਭਾਰਤ ਅਤੇ ਕੈਨੇਡਾ ਦੇ ਸਬੰਧਾਂ 'ਚ ਵੱਡੇ ਪੱਧਰ ਤੇ ਸੁਧਾਰ, ਦੋਵੇਂ ਦੇਸ਼ਾਂ ਨੇ ਵੱਖ ਵੱਖ ਸਮਝੌਤਿਆਂ ਤੇ ਸਹਿਮਤੀ ਪ੍ਰਗਟਾਈ। ਓਨਟਾਰੀਓ ਵਿਜ਼ਟਰਾਂ ਲਈ ਡਰਾਈਵਿੰਗ ਲਾਇਸੈਂਸ ਦੇ ਨਿਯਮ ਕਰੇਗਾ ਸਖਤ, ਕੈਨੇਡਾ 'ਚ ਰਹਿ ਰਹੇ ਭਾਰਤੀ ਮੂਲ ਦੇ ਵਿਅਕਤੀ ਹੋਣਗੇ ਸਭ ਤੋਂ ਵੱਧ ਪ੍ਰਭਾਵਿਤ। ਅਮਰੀਕਾ-ਕੈਨੇਡਾ ਬਰਫ਼ੀਲੇ ਤੂਫਾਨ ਦੀ ਮਾਰ ਹੇਠ, ਸੈਂਕੜੇ ਫਲਾਈਟਸ ਰੱਦ, ਓਨਟਾਰੀਓ, ਕਿਊਬੈਕ ਤੇ ਨੋਵਾ ਸਕੋਸ਼ੀਆ ਦੇ ਕੁਝ ਹਿੱਸਿਆਂ 'ਚ ਔਰੇਂਜ ਅਲਰਟ। ਸਾਲ 2025 'ਚ ਕੈਨੇਡਾ ਤੋਂ ਕੱਢੇ ਗਏ ਭਾਰਤੀ ਨਾਗਰਿਕਾਂ ਦੀ ਗਿਣਤੀ ਨੂੰ ਲੈ ਕੇ ਆਟਵਾ ਅਤੇ ਨਵੀਂ ਦਿੱਲੀ ਦੇ ਅਧਿਕਾਰਤ ਅੰਕੜਿਆਂ 'ਚ ਇੱਕ ਵੱਡਾ ਪਾੜਾ ਸਾਹਮਣੇ ਆਇਆ ਹੈ। ਇਹ ਅੰਤਰ ਦਰਸਾਉਂਦਾ ਹੈ ਕਿ ਦੋਵੇਂ ਦੇਸ਼ ਡਿਪੋਰਟੇਸ਼ਨ ਨੂੰ ਪਰਿਭਾਸ਼ਿਤ ਕਰਨ ਅਤੇ ਇਸ ਦਾ ਰਿਕਾਰਡ ਰੱਖਣ ਲਈ ਵੱਖ-ਵੱਖ ਤਰੀਕਿਆਂ ਦੀ ਵਰਤੋਂ ਕਰਦੇ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਮੁਤਾਬਕ ਜਨਵਰੀ ਅਤੇ ਅਕਤੂਬਰ 2025 ਦੇ ਵਿਚਕਾਰ 2831 ਭਾਰਤੀ ਨਾਗਰਿਕਾਂ ਨੂੰ ਦੇਸ਼ ਚੋਂ ਕੱਢਿਆ ਗਿਆ ਸੀ। ਇਸ ਅੰਕੜੇ ਨੇ ਭਾਰਤ ਨੂੰ ਦੇਸ਼ ਨਿਕਾਲੇ ਦਾ ਸਾਹਮਣਾ ਕਰਨ ਵਾਲੇ ਚੋਟੀ ਦੇ ਦੇਸ਼ਾਂ ਦੀ ਸੂਚੀ 'ਚ ਦੂਜੇ ਨੰਬਰ ਤੇ ਰੱਖ ਦਿੱਤਾ ਹੈ। ਪਹਿਲੇ ਨੰਬਰ ਤੇ ਮੈਕਸੀਕੋ ਹੈ, ਜਿਸ ਦੇ 3972 ਨਾਗਰਿਕਾਂ ਨੂੰ ਕੱਢਿਆ ਗਿਆ। ਕੁੱਲ ਮਿਲਾ ਕੇ ਕੈਨੇਡਾ ਨੇ ਇਸੇ ਮਿਆਦ ਦੌਰਾਨ ਸਾਰੀਆਂ ਕੌਮੀਅਤਾਂ ਦੇ 18,785 ਤੋਂ 18,969 ਲੋਕਾਂ ਨੂੰ ਦੇਸ਼ ਚੋਂ ਬਾਹਰ ਕੱਢਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਇਹਨਾਂ ਅੰਕੜਿਆਂ ਨੂੰ ਇਨਫੋਰਸਡ ਰਿਮੂਵਲਜ਼ ਵਜੋਂ ਸ਼੍ਰੇਣੀਬੱਧ ਕਰਦਾ ਹੈ। ਇਸ ਵਿੱਚ ਉਹ ਸਾਰੇ ਮਾਮਲੇ ਸ਼ਾਮਲ ਨੇ ਜਿੱਥੇ ਦੇਸ਼ ਨਿਕਾਲੇ ਦੇ ਹੁਕਮ ਨੂੰ ਲਾਗੂ ਕੀਤਾ ਜਾਂਦਾ ਹੈ। ਅੰਕੜੇ ਦਰਸਾਉਂਦੇ ਨੇ ਕਿ ਲਗਭਗ 92% ਵਿਅਕਤੀ ਬਿਨਾਂ ਕਿਸੇ ਪੁਲਿਸ ਸੁਰੱਖਿਆ ਦੇ ਗਏ, ਜਿਸ ਦਾ ਮਤਲਬ ਹੈ ਕਿ ਦੇਸ਼ ਨਿਕਾਲੇ ਦਾ ਹੁਕਮ ਮਿਲਣ ਤੋਂ ਬਾਅਦ ਉਹ ਆਪਣੀ ਮਰਜ਼ੀ ਨਾਲ ਚਲੇ ਗਏ। ਸਿਰਫ 8% ਮਾਮਲਿਆਂ 'ਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀਆਂ ਨਾਲ ਗਏ, ਜੋ ਕਿ ਆਮ ਤੌਰ ਤੇ ਉੱਚ ਜੋਖਮ ਵਾਲੇ ਮਾਮਲਿਆਂ 'ਚ ਹੁੰਦਾ ਹੈ। ਦੂਜੇ ਪਾਸੇ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਸੰਸਦ 'ਚ ਦੱਸਿਆ ਕਿ 2025 'ਚ ਕੈਨੇਡਾ ਤੋਂ ਸਿਰਫ 188 ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਗਿਆ ਹੈ। ਇਹ ਅੰਕੜਾ ਉਸ ਵਿਸ਼ਵ ਵਿਆਪੀ ਸੂਚੀ ਦਾ ਹਿੱਸਾ ਹੈ ਜਿਸ ਅਨੁਸਾਰ ਸਾਲ ਦੌਰਾਨ ਦੁਨੀਆ ਭਰ 'ਚੋਂ 24,600 ਤੋਂ ਵੱਧ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ, ਜਿਨ੍ਹਾਂ ਵਿੱਚ ਸਭ ਤੋਂ ਵੱਧ ਗਿਣਤੀ ਸਾਊਦੀ ਅਰਬ ਵਰਗੇ ਦੇਸ਼ਾਂ ਤੋਂ ਹੈ। ਨਾ ਤਾਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਤੇ ਨਾ ਹੀ ਕੈਨੇਡਾ ਦੇ Immigration ਵਿਭਾਗ ਨੇ ਭਾਰਤੀ ਅੰਕੜਿਆਂ ਜਾਂ ਇਸ ਅੰਤਰ ਬਾਰੇ ਕੋਈ ਅਧਿਕਾਰਤ ਬਿਆਨ ਜਾਰੀ ਕੀਤਾ ਹੈ। ਹਾਲਾਂਕਿ Immigration ਮਾਹਿਰਾਂ ਦਾ ਕਹਿਣਾ ਹੈ ਕਿ ਇਸ ਦਾ ਮੁੱਖ ਕਾਰਨ ਪਰਿਭਾਸ਼ਾ ਦਾ ਅੰਤਰ ਹੋ ਸਕਦਾ ਹੈ। ਜਿੱਥੇ ਕੈਨੇਡਾ ਦੇ ਅੰਕੜਿਆਂ 'ਚ ਕਾਨੂੰਨੀ ਹੁਕਮ ਤੋਂ ਬਾਅਦ ਆਪਣੀ ਮਰਜ਼ੀ ਨਾਲ ਜਾਣ ਵਾਲੇ ਲੋਕ ਵੀ ਸ਼ਾਮਲ ਨੇ, ਉੱਥੇ ਹੀ ਭਾਰਤ ਵਰਗੇ ਦੇਸ਼ ਅਕਸਰ ਸਿਰਫ ਉਹਨਾਂ ਮਾਮਲਿਆਂ ਨੂੰ ਗਿਣਦੇ ਨੇ ਜਿੱਥੇ ਵਿਅਕਤੀ ਨੂੰ ਅਧਿਕਾਰੀਆਂ ਦੀ ਨਿਗਰਾਨੀ ਹੇਠ ਜ਼ਬਰੀ ਵਾਪਸ ਭੇਜਿਆ ਜਾਂਦਾ ਹੈ। ਭਾਰਤੀ ਨਾਗਰਿਕਾਂ ਦੇ ਦੇਸ਼ ਨਿਕਾਲੇ 'ਚ ਇਹ ਵਾਧਾ 2025 'ਚ ਕੈਨੇਡਾ ਦੀ ਸਖਤ Immigration ਨੀਤੀ ਨੂੰ ਵੀ ਦਰਸਾਉਂਦਾ ਹੈ।
ਇਸ ਵਿੱਚ ਭਾਰਤ ਤੋਂ ਸ਼ਰਨ ਦੀਆਂ ਅਰਜ਼ੀਆਂ ਦੇ ਰੱਦ ਹੋਣ ਦੀ ਉੱਚ ਦਰ ਅਤੇ ਅਸਥਾਈ ਨਿਵਾਸੀਆਂ ਦੀ ਸਖਤ ਜਾਂਚ ਸ਼ਾਮਲ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਅੰਕੜਿਆਂ ਮੁਤਾਬਕ ਪਿਛਲੇ ਸਾਲ ਦੇ ਮੁਕਾਬਲੇ ਭਾਰਤੀਆਂ ਨੂੰ ਕੱਢੇ ਜਾਣ ਦੀ ਦਰ 'ਚ ਲਗਭਗ 41% ਦਾ ਵਾਧਾ ਹੋਇਆ। ਦੇਸ਼ ਨਿਕਾਲੇ ਲਈ ਅਪਰਾਧਿਕ ਪਿਛੋਕੜ ਤੇ ਕਾਨੂੰਨ ਦੀ ਉਲੰਘਣਾ ਵਾਲੇ ਜੋਖਮਾਂ ਨੂੰ ਪਹਿਲ ਦਿੱਤੀ ਜਾਂਦੀ ਹੈ। ਸਾਲ 2025 ਦੇ ਅੰਤਿਮ ਅਤੇ ਪੂਰੇ ਅੰਕੜੇ 2026 'ਚ ਜਾਰੀ ਕੀਤੇ ਜਾਣ ਦੀ ਉਮੀਦ ਹੈ। ਸਾਲ 2025 ਦੌਰਾਨ ਭਾਰਤ ਅਤੇ ਕੈਨੇਡਾ ਦੇ ਸਬੰਧਾਂ 'ਚ ਵੱਡੇ ਪੱਧਰ ਤੇ ਸੁਧਾਰ ਦੇਖਣ ਨੂੰ ਮਿਲਿਆ ਹੈ। ਦੋਵੇਂ ਦੇਸ਼ਾਂ ਵੱਲੋਂ ਵੱਖ-ਵੱਖ ਸਮਝੌਤਿਆਂ ਤੇ ਸਹਿਮਤੀ ਪ੍ਰਗਟਾਈ ਗਈ। ਜੂਨ 2023 'ਚ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਕੈਨੇਡਾ ਵੱਲੋਂ ਭਾਰਤ ਦੀ ਸ਼ਮੂਲੀਅਤ ਦੇ ਇਲਜ਼ਾਮਾਂ ਤੋਂ ਬਾਅਦ ਦੋਵੇਂ ਮੁਲਕਾਂ ਦੇ ਕੂਟਨੀਤਿਕ ਰਿਸ਼ਤਿਆਂ ਦੇ ਵਿੱਚ ਕੜਵਾਹਟ ਆ ਗਈ ਸੀ। ਕੈਨੇਡਾ ਵੱਲੋਂ ਭਾਰਤ ਤੇ ਦੋਸ਼ ਲਗਾਉਣ ਤੋਂ ਬਾਅਦ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਡਿਪਲੋਮੈਟਸ ਨੂੰ ਵੀ ਕੱਢ ਦਿੱਤਾ ਸੀ ਤੇ ਭਾਰਤ ਨੇ ਕੈਨੇਡੀਅਨ ਨਾਗਰਿਕਾਂ ਤੇ ਵੀਜ਼ਾ ਬੈਨ ਵੀ ਲਗਾ ਦਿੱਤਾ ਸੀ। ਕੈਨੇਡਾ ਅਤੇ ਭਾਰਤ ਦੇ ਸਬੰਧਾਂ ਦੀ ਚਰਚਾ ਇਸ ਸਾਲ ਦੇ ਸ਼ੁਰੂ 'ਚ ਹੀ ਜਸਟਿਨ ਟਰੂਡੋ ਵੱਲੋਂ ਅਸਤੀਫੇ ਦੇ ਐਲਾਨ ਨਾਲ ਹੋਣੀ ਸ਼ੁਰੂ ਹੋ ਗਈ ਸੀ। ਭਾਰਤੀ ਮੀਡੀਆ 'ਚ ਟਰੂਡੋ ਦੇ ਅਸਤੀਫੇ ਦੀ ਖਬਰ ਛਾਈ ਰਹੀ। ਵੱਖ-ਵੱਖ ਟੀਵੀ ਅਦਾਰਿਆਂ ਨਾਲ ਗੱਲਬਾਤ ਦੌਰਾਨ ਵਿਕਾਸ ਸਵਰੂਪ, ਜੋ ਕਿ ਕੈਨੇਡਾ 'ਚ 2017 ਤੋਂ 2019 ਦੌਰਾਨ ਭਾਰਤ ਦੇ ਹਾਈ ਕਮਿਸ਼ਨਰ ਰਹਿ ਚੁੱਕੇ ਨੇ, ਨੇ ਭਾਰਤ ਅਤੇ ਕੈਨੇਡਾ ਦੇ ਖਰਾਬ ਸਬੰਧਾਂ ਲਈ ਸਿਰਫ ਜਸਟਿਨ ਟਰੂਡੋ ਨੂੰ ਹੀ ਜ਼ਿੰਮੇਵਾਰ ਠਹਿਰਾਇਆ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਏਵ ਨੇ ਵੀ ਜਸਟਿਨ ਟਰੂਡੋ ਤੇ ਭਾਰਤ ਨਾਲ ਕੂਟਨੀਤਿਕ ਰਿਸ਼ਤੇ ਖਰਾਬ ਕਰਨ ਦਾ ਦੋਸ਼ ਲਗਾਇਆ। ਪ੍ਰਧਾਨ ਮੰਤਰੀ ਚੁਣੇ ਜਾਣ ਤੋਂ ਬਾਅਦ Mark Carney ਵੱਲੋਂ ਭਾਰਤ ਨਾਲ ਰਿਸ਼ਤੇ ਸੁਧਾਰਨ ਲਈ ਲਗਾਤਾਰ ਯਤਨ ਕੀਤੇ ਗਏ। ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ Mark Carney ਨੂੰ ਜਿੱਤ ਅਤੇ ਪ੍ਰਧਾਨ ਮੰਤਰੀ ਚੁਣੇ ਜਾਣ ਤੇ ਵਧਾਈ ਦਿੱਤੀ। ਕਾਰਨੀ ਵੱਲੋਂ ਮੋਦੀ ਨੂੰ ਜੂਨ ਮਹੀਨੇ ਦੌਰਾਨ ਅਲਬਰਟਾ 'ਚ ਆਯੋਜਿਤ ਹੋਣ ਵਾਲੇ G7 ਸੰਮੇਲਨ 'ਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ। ਮੋਦੀ ਨੂੰ ਸੱਦਾ ਦਿੱਤੇ ਜਾਣ ਦਾ ਵਿਰੋਧ ਹੋਣ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਨੇ ਤਰਕ ਦਿੱਤਾ ਕਿ ਸੰਮੇਲਨ 'ਚ ਊਰਜਾ ਸੁਰੱਖਿਆ ਤੇ ਅਤਿ ਮਹੱਤਵਪੂਰਨ ਖਣਿਜ ਪਦਾਰਥਾਂ ਵਰਗੇ ਮੁੱਦਿਆਂ ਤੇ ਚਰਚਾ ਹੋਣ ਦਰਮਿਆਨ ਭਾਰਤ ਵਰਗੇ ਵੱਡੇ ਅਤੇ ਵਿਸ਼ਵ ਆਰਥਿਕ ਸਪਲਾਈ ਚੇਨ 'ਚ ਕੇਂਦਰੀ ਭੂਮਿਕਾ ਨਿਭਾਉਣ ਵਾਲੇ ਦੇਸ਼ ਦੀ ਮੌਜੂਦਗੀ ਮਹੱਤਵਪੂਰਨ ਹੈ। ਅਗਸਤ ਮਹੀਨੇ ਦੌਰਾਨ ਕੈਨੇਡਾ ਤੇ ਭਾਰਤ ਵੱਲੋਂ ਆਪੋ ਆਪਣੇ ਰਾਜਦੂਤ ਨਿਯੁਕਤ ਕੀਤੇ ਗਏ। ਕੈਨੇਡਾ ਵੱਲੋਂ ਕ੍ਰਿਸਟੋਫਰ ਕੂਟਰ ਨੂੰ ਭਾਰਤ 'ਚ ਕੈਨੇਡਾ ਦੇ ਹਾਈ ਕਮਿਸ਼ਨਰ ਵਜੋਂ ਨਿਯੁਕਤ ਕੀਤਾ ਗਿਆ। ਕੂਟਰ 35 ਸਾਲ ਤੋਂ ਡਿਪਲੋਮੈਟਿਕ ਸੇਵਾ ਕਰ ਰਹੇ ਨੇ ਅਤੇ ਇਸ ਦੌਰਾਨ ਇਜ਼ਰਾਈਲ ਤੇ ਦੱਖਣੀ ਅਫਰੀਕਾ ਵਰਗੇ ਦੇਸ਼ਾਂ 'ਚ ਕੰਮ ਕਰ ਚੁੱਕੇ ਨੇ। 25 ਸਾਲ ਪਹਿਲਾਂ ਉਹ ਨਵੀਂ ਦਿੱਲੀ 'ਚ ਵੀ ਤਾਇਨਾਤ ਰਹੇ ਸਨ। ਭਾਰਤ ਨੇ ਦਿਨੇਸ਼ ਕੇ ਪਟਨਾਇਕ ਨੂੰ ਕੈਨੇਡਾ 'ਚ ਆਪਣਾ ਅਗਲਾ ਹਾਈ ਕਮਿਸ਼ਨਰ ਨਿਯੁਕਤ ਕੀਤਾ। ਪਟਨਾਇਕ ਇਸ ਤੋਂ ਪਹਿਲਾਂ ਸਪੇਨ 'ਚ ਭਾਰਤ ਦੇ ਰਾਜਦੂਤ ਵਜੋਂ ਸੇਵਾ ਨਿਭਾ ਰਹੇ ਸਨ। ਦਿਨੇਸ਼ ਕੇ ਪਟਨਾਇਕ ਨੇ ਸਤੰਬਰ ਦੌਰਾਨ ਅਹੁਦਾ ਸੰਭਾਲਿਆ। ਅਕਤੂਬਰ ਦੌਰਾਨ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਨਵੀਂ ਦਿੱਲੀ 'ਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤੀ ਵਿਦੇਸ਼ ਮੰਤਰੀ ਸੁਬਰਾਮਨਿਅਮ ਜੈਸ਼ੰਕਰ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਦੋਵੇਂ ਦੇਸ਼ ਆਪਸੀ ਸਬੰਧਾਂ ਲਈ ਇੱਕ ਨਵੇਂ ਰੋਡ ਮੈਪ ਤੇ ਸਹਿਮਤ ਹੋਏ। ਆਨੰਦ ਨੇ ਆਪਣੇ ਦੌਰੇ 'ਚ ਇਸ ਗੱਲ ਉੱਤੇ ਜ਼ੋਰ ਦਿੱਤਾ ਕਿ ਭਾਵੇਂ ਪਿਛਲੇ ਸਮੇਂ ਦੌਰਾਨ ਦੋਹਾਂ ਦੇਸ਼ਾਂ ਵਿਚਕਾਰ ਵਿਵਾਦਾਂ ਨੇ ਰਾਹ ਰੋਕੇ, ਪਰ ਹੁਣ ਸਮਾਂ ਆ ਗਿਆ ਕਿ ਰਿਸ਼ਤਿਆਂ ਨੂੰ ਨਵੀਂ ਦਿਸ਼ਾ ਦਿੱਤੀ ਜਾਵੇ, ਜਿਸ ਵਿੱਚ ਵਪਾਰ ਤੇ ਸਾਂਝੇ ਸਹਿਯੋਗ ਨੂੰ ਅਹਿਮ ਮਾਨਤਾ ਮਿਲ ਸਕੇ। ਦੋਵੇਂ ਦੇਸ਼ਾਂ ਵੱਲੋਂ ਖੇਤੀਬਾੜੀ, ਵਿਗਿਆਨ, ਟੈਕਨੋਲੋਜੀ, ਸਿਵਲ ਪਰਮਾਣੂ ਸਹਿਯੋਗ, ਆਰਟੀਫਿਸ਼ੀਅਲ ਇੰਟੈਲੀਜੈਂਸ ਅਤੇ ਮਹੱਤਵਪੂਰਨ ਖਣਿਜਾਂ ਤੇ ਊਰਜਾ ਤੇ ਸਹਿਯੋਗ ਨੂੰ ਵੀ ਤਰਜੀਹ ਵਜੋਂ ਨਾਮਜ਼ਦ ਕੀਤਾ ਗਿਆ।
ਕੈਨੇਡਾ ਦੀ ਓਨਟਾਰੀਓ ਸਰਕਾਰ ਡਰਾਈਵਿੰਗ ਲਾਇਸੈਂਸ ਦੇ ਨਿਯਮਾਂ ਨੂੰ ਸਖਤ ਕਰ ਰਹੀ ਹੈ। ਹੁਣ ਲਾਇਸੈਂਸ ਦੀ ਯੋਗਤਾ ਨੂੰ ਰਿਹਾਇਸ਼, immigration ਸਥਿਤੀ ਅਤੇ ਕੰਮ ਕਰਨ ਦੀ ਕਾਨੂੰਨੀ ਇਜਾਜ਼ਤ ਨਾਲ ਸਿੱਧਾ ਜੋੜਿਆ ਜਾ ਰਿਹਾ ਹੈ। ਇਹ ਬਦਲਾਅ Fighting Delays Building Faster Act Bill 60 ਰਾਹੀਂ ਕੀਤੇ ਜਾ ਰਹੇ ਨੇ, ਜਿਸ ਨੂੰ ਪਿਛਲੇ ਮਹੀਨੇ ਸ਼ਾਹੀ ਮਨਜ਼ੂਰੀ ਮਿਲ ਚੁੱਕੀ ਹੈ ਤੇ ਇਹ ਸੂਬੇ ਦੇ ਹਾਈਵੇ ਟ੍ਰੈਫਿਕ ਐਕਟ 'ਚ ਸੋਧ ਕਰਦਾ ਹੈ। ਓਨਟਾਰੀਓ ਕੈਨੇਡਾ 'ਚ ਸਭ ਤੋਂ ਵੱਡੇ ਭਾਰਤੀ ਭਾਈਚਾਰੇ ਦਾ ਘਰ ਹੈ। 2021 ਦੀ ਮਰਦਮਸ਼ੁਮਾਰੀ ਅਨੁਸਾਰ ਸੂਬੇ ਦੇ ਲਗਭਗ 7,64,000 ਨਿਵਾਸੀਆਂ ਨੇ ਆਪਣਾ ਮੂਲ ਭਾਰਤੀ ਦੱਸਿਆ, ਜੋ ਕੈਨੇਡਾ ਦੀ ਕੁੱਲ ਭਾਰਤੀ ਆਬਾਦੀ ਦੇ ਅੱਧੇ ਤੋਂ ਵੀ ਵੱਧ ਹੈ। ਇਸ ਲਈ ਲਾਇਸੈਂਸ ਨਿਯਮਾਂ 'ਚ ਕਿਸੇ ਵੀ ਬਦਲਾਅ ਤੇ ਉੱਥੇ ਰਹਿ ਰਹੇ, ਪੜ੍ਹ ਰਹੇ ਜਾਂ ਕੰਮ ਕਰ ਰਹੇ ਭਾਰਤੀ ਨਾਗਰਿਕਾਂ ਦੀ ਨੇੜਿਓਂ ਨਜ਼ਰ ਰਹਿਣ ਦੀ ਸੰਭਾਵਨਾ ਹੈ। ਇਸ ਸੁਧਾਰ ਦੇ ਕੇਂਦਰ 'ਚ ਬਿੱਲ ਦਾ ਸ਼ਡਿਊਲ 5 ਹੈ, ਜੋ ਟਰਾਂਸਪੋਰਟ ਮੰਤਰੀ ਨੂੰ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਜਾਂ ਰੀਨਿਊ ਕਰਨ ਤੋਂ ਪਹਿਲਾਂ ਬਿਨੈਕਾਰ ਦੀ immigration ਤੇ ਰਿਹਾਇਸ਼ੀ ਸਥਿਤੀ ਦੀ ਜਾਂਚ ਕਰਨ ਦਾ ਨਵਾਂ ਅਧਿਕਾਰ ਦਿੰਦਾ ਹੈ। ਇਹ ਸੂਬੇ ਨੂੰ ਸੈਲਾਨੀਆਂ ਲਈ ਵਪਾਰਕ ਲਾਇਸੈਂਸ ਤੱਕ ਪਹੁੰਚ ਨੂੰ ਸੀਮਤ ਕਰਨ ਤੇ ਉਹਨਾਂ ਦੇਸ਼ਾਂ ਦੇ ਵਿਦੇਸ਼ੀ ਲਾਇਸੈਂਸਾਂ ਦੀ ਮਾਨਤਾ ਵਾਪਸ ਲੈਣ ਦੀ ਇਜਾਜ਼ਤ ਵੀ ਦਿੰਦਾ ਹੈ, ਜੋ ਓਨਟਾਰੀਓ ਦੇ ਡਰਾਈਵਰਾਂ ਨੂੰ ਬਰਾਬਰ ਦੀ ਸਹੂਲਤ ਨਹੀਂ ਦਿੰਦੇ। ਟਰਾਂਸਪੋਰਟ ਮੰਤਰੀ ਦੀ ਸੰਸਦੀ ਸਹਾਇਕ ਹਰਦੀਪ ਗਰੇਵਾਲ ਨੇ ਸੋਸ਼ਲ ਮੀਡੀਆ ਰਾਹੀਂ ਦੱਸਿਆ ਕਿ ਇਸ ਸੁਧਾਰ ਦਾ ਮੁੱਖ ਉਦੇਸ਼ ਉਹਨਾਂ ਕਮੀਆਂ ਨੂੰ ਦੂਰ ਕਰਨਾ ਹੈ, ਜਿਨ੍ਹਾਂ ਕਾਰਨ ਥੋੜ੍ਹੇ ਸਮੇਂ ਦੇ ਵਿਜ਼ਟਰ ਜਾਂ ਬਿਨਾਂ ਜਾਂਚ ਵਾਲੇ ਡਰਾਈਵਰ ਕਮਰਸ਼ੀਅਲ ਲਾਇਸੈਂਸ ਪ੍ਰਾਪਤ ਕਰ ਲੈਂਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਪੇਸ਼ੇਵਰ ਡਰਾਈਵਰਾਂ ਕੋਲ ਕੈਨੇਡਾ 'ਚ ਸਪਸ਼ਟ ਕਾਨੂੰਨੀ ਸਥਿਤੀ ਤੇ ਸਥਾਨਕ ਡਰਾਈਵਿੰਗ ਦਾ ਤਜਰਬਾ ਹੋਣਾ ਚਾਹੀਦਾ ਹੈ। ਬਿੱਲ 60 ਰਾਹੀਂ ਹਾਈਵੇ ਟ੍ਰੈਫਿਕ ਐਕਟ 'ਚ ਇੱਕ ਨਵੀਂ ਧਾਰਾ 5.5 ਜੋੜੀ ਗਈ ਹੈ। ਇਸ ਤਹਿਤ ਟਰਾਂਸਪੋਰਟ ਮੰਤਰਾਲਾ ਲਾਇਸੈਂਸ ਜਾਰੀ ਕਰਨ ਲਈ immigration ਨਾਲ ਸੰਬੰਧਿਤ ਸਬੂਤ ਮੰਗ ਸਕਦਾ ਹੈ। ਪਹਿਲੀ ਵਾਰ ਓਨਟਾਰੀਓ ਦੇ ਲਾਇਸੈਂਸ ਸਿਸਟਮ 'ਚ ਕੈਨੇਡਾ 'ਚ ਕਾਨੂੰਨੀ ਸਥਿਤੀ ਦਾ ਸਬੂਤ ਲੋੜੀਂਦਾ ਹੋਵੇਗਾ। ਬਿਨੈਕਾਰਾਂ ਨੂੰ ਦਿਖਾਉਣਾ ਹੋਵੇਗਾ ਕਿ ਉਹ ਨਾਗਰਿਕ, ਸਥਾਈ ਨਿਵਾਸੀ ਜਾਂ ਵੈਧ ਸਟੱਡੀ ਜਾਂ ਵਰਕ ਪਰਮਿਟ ਧਾਰਕ ਨੇ। ਪਹਿਲਾਂ ਕੁਝ ਵਿਜ਼ਟਰ ਲੋੜੀਂਦੇ ਟੈਸਟ ਪਾਸ ਕਰਕੇ ਕਲਾਸ A ਜਾਂ ਕਲਾਸ D ਵਰਗੇ ਕਮਰਸ਼ੀਅਲ ਲਾਇਸੈਂਸ ਲੈ ਸਕਦੇ ਸਨ। ਹੁਣ ਸਿਰਫ ਕੰਮ ਕਰਨ ਦੀ ਕਾਨੂੰਨੀ ਇਜਾਜ਼ਤ ਵਾਲੇ ਲੋਕ ਹੀ ਇਸ ਦੇ ਯੋਗ ਹੋਣਗੇ। ਵਿਜ਼ਟਰ ਸਟੇਟਸ ਹੁਣ ਕਾਫੀ ਨਹੀਂ ਹੋਵੇਗਾ। ਹੁਣ ਉਹਨਾਂ ਦੇਸ਼ਾਂ ਦੇ ਲਾਇਸੈਂਸਾਂ ਦੀ ਆਟੋਮੈਟਿਕ ਤਬਦੀਲੀ ਨਹੀਂ ਹੋਵੇਗੀ ਜੋ ਓਨਟਾਰੀਓ ਦੇ ਡਰਾਈਵਰਾਂ ਨੂੰ ਇਹ ਸਹੂਲਤ ਨਹੀਂ ਦਿੰਦੇ। ਅਜਿਹੇ ਡਰਾਈਵਰਾਂ ਨੂੰ ਓਨਟਾਰੀਓ ਦੇ ਲਿਖਤੀ ਅਤੇ ਰੋਡ ਟੈਸਟ ਪਾਸ ਕਰਨੇ ਪੈ ਸਕਦੇ ਨੇ। ਵੱਡੇ ਟਰੱਕਾਂ ਲਈ ਹੁਣ ਕੈਨੇਡਾ 'ਚ 1 ਸਾਲ ਦਾ ਡਰਾਈਵਿੰਗ ਤਜਰਬਾ ਲਾਜ਼ਮੀ ਕਰਨ ਦੀ ਤਿਆਰੀ ਹੈ। ਨਵੇਂ ਆਉਣ ਵਾਲੇ ਲੋਕਾਂ ਨੂੰ ਪਹਿਲਾਂ ਓਨਟਾਰੀਓ ਦੇ ਹਾਲਾਤਾਂ 'ਚ ਛੋਟੀਆਂ ਗੱਡੀਆਂ ਚਲਾਉਣੀਆਂ ਹੋਣਗੀਆਂ। ਇਹ ਨਿਯਮ 2026 ਦੇ ਸ਼ੁਰੂ 'ਚ ਲਾਗੂ ਹੋਣ ਦੀ ਉਮੀਦ ਹੈ। ਅਧੂਰੇ ਦਸਤਾਵੇਜ਼ਾਂ ਕਾਰਨ ਲਾਇਸੈਂਸ ਮਿਲਣ 'ਚ ਦੇਰੀ ਹੋ ਸਕਦੀ ਹੈ ਜਾਂ ਅਰਜ਼ੀ ਰੱਦ ਕੀਤੀ ਜਾ ਸਕਦੀ ਹੈ। ਬਰਫੀਲਾ ਤੂਫਾਨ ਅਮਰੀਕਾ ਕੈਨੇਡਾ ਦੇ ਕਰੋੜਾਂ ਲੋਕਾਂ ਲਈ ਮੁਸੀਬਤ ਬਣਦਾ ਜਾ ਰਿਹਾ ਹੈ ਤੇ ਦੋਹਾਂ ਮੁਲਕਾਂ 'ਚ ਸੈਂਕੜੇ ਫਲਾਈਟਸ ਰੱਦ ਹੋਣ ਸਣੇ ਹਾਈਵੇਜ਼ ਤੇ ਵੱਡੇ ਹਾਦਸੇ ਹੋਣ ਦੀ ਰਿਪੋਰਟ ਹੈ। ਅਮਰੀਕਾ 'ਚ 11 ਕਰੋੜ 40 ਲੱਖ ਲੋਕ ਚੇਤਾਵਨੀ ਦੇ ਘੇਰੇ 'ਚ ਆ ਚੁੱਕੇ ਨੇ ਤੇ ਭਾਰੀ ਬਰਫ਼ਬਾਰੀ ਸਣੇ ਹੱਡ ਚੀਰਵੀਆਂ ਹਵਾਵਾਂ ਜਾਰੀ ਰਹਿਣ ਦੀ ਪੇਸ਼ਨਗੋਈ ਕੀਤੀ ਗਈ ਹੈ। Detroit, Pittsburgh, Washington DC, Philadelphia, New York City, Boston ਤੇ ਨਿਊ ਓਰਲੀਨਜ਼ ਵਰਗੇ ਵੱਡੇ ਸ਼ਹਿਰਾਂ ਤੋਂ ਇਲਾਵਾ ਬਫਲੋ ਵਰਗੇ ਸ਼ਹਿਰ ਬਰਫੀਲੇ ਤੂਫਾਨ ਦੀ ਮਾਰ ਹੇਠ ਦੱਸੇ ਜਾ ਰਹੇ ਨੇ। ਫਲਾਈਟ ਅਵੇਅਰ ਦੇ ਅੰਕੜਿਆਂ ਮੁਤਾਬਕ ਡੈਟਰੋਇਟ ਹਵਾਈ ਅੱਡੇ ਤੇ 90 ਤੋਂ ਵੱਧ ਫਲਾਈਟਸ ਰੱਦ ਹੋਈਆਂ, ਜਦਕਿ Toronto ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ 105 ਫਲਾਈਟਸ ਰੱਦ ਹੋਣ ਦੀ ਰਿਪੋਰਟ ਹੈ। ਇਸ ਤੋਂ ਇਲਾਵਾ ਨਿਊਯਾਰਕ ਸਿਟੀ ਅਤੇ ਹਵਾਈ ਅੱਡੇ ਤੇ ਵੀ ਦਰਜਨਾਂ ਫਲਾਈਟਸ ਰੱਦ ਹੋਈਆਂ, ਸੈਂਕੜੇ ਦੇਰੀ ਨਾਲ ਰਵਾਨਾ ਹੋ ਸਕੀਆਂ ਜਾਂ ਪੁੱਜੀਆਂ। ਡੈਟਰੋਇਟ ਨੇੜੇ ਇੰਟਰਸਟੇਟ 75 ਤੇ ਕਈ ਟਰੱਕਾਂ ਤੇ ਕਾਰਾਂ ਸਣੇ 50 ਤੋਂ ਵੱਧ ਗੱਡੀਆਂ ਆਪਸ 'ਚ ਭਿੜ ਗਈਆਂ, ਪਰ ਖੁਸ਼ਕਿਸਮਤੀ ਨਾਲ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਨੈਸ਼ਨਲ ਵੈਦਰ ਸਰਵਿਸ ਮੁਤਾਬਕ ਗ੍ਰੇਟ ਲੇਕਸ ਦੇ ਇਲਾਕਿਆਂ ਤੋਂ ਇਲਾਵਾ ਅਮਰੀਕਾ ਦੇ ਮੱਧ ਪੱਛਮੀ ਅਤੇ ਉੱਤਰ ਪੂਰਬੀ ਇਲਾਕਿਆਂ 'ਚ 6 ਇੰਚ ਤੱਕ ਬਰਫ਼ ਡਿੱਗ ਸਕਦੀ ਹੈ। ਇੱਥੋਂ ਤੱਕ ਕਿ ਕੈਂਟਕੀ ਦੇ ਦੱਖਣੀ ਹਿੱਸੇ ਤੇ ਵੈਸਟ ਵਰਜੀਨੀਆ 'ਚ ਸਨੋਫਾਲ ਦੀ ਪੇਸ਼ਨਗੋਈ ਕੀਤੀ ਗਈ ਹੈ। ਕੈਨੇਡਾ ਦੇ ਓਨਟਾਰੀਓ ਤੇ ਕਿਊਬਿਕ ਰਾਜਾਂ 'ਚ ਸੋਮਵਾਰ ਸ਼ਾਮ ਔਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਨੋਵਾ ਸਕੋਸ਼ੀਆ ਦੇ ਕੁਝ ਇਲਾਕੇ 'ਚ ਬਰਫੀਲੇ ਤੂਫਾਨ ਦੀ ਮਾਰ ਹੇਠ ਦੱਸੇ ਜਾ ਰਹੇ ਨੇ। ਓਨਟਾਰੀਓ ਅਤੇ ਕਿਊਬਿਕ 'ਚ 60,000 ਤੋਂ ਵੱਧ ਘਰਾਂ ਦੀ ਬਿਜਲੀ ਪੂਰਾ ਦਿਨ ਗੁੱਲ ਰਹੀ, ਜਦਕਿ ਨਿਊ ਬ੍ਰੰਜ਼ਵਿਕ 'ਚ 2000 ਘਰਾਂ 'ਚ ਬਿਜਲੀ ਸਪਲਾਈ ਬਹਾਲ ਕਰਨ ਦੇ ਯਤਨ ਕੀਤੇ ਜਾ ਰਹੇ ਸਨ। Toronto, ਲੰਡਨ ਲੇਕ ਹਿਊਰਨ ਅਤੇ ਜਾਰਜੀਅਨ ਬੇ ਇਲਾਕਿਆਂ 'ਚ ਰਿਕਾਰਡ ਤੋੜ ਬਰਫ਼ਬਾਰੀ ਮਗਰੋਂ ਮੰਗਲਵਾਰ ਬਾਅਦ ਦੁਪਹਿਰ ਤੱਕ ਹਾਲਾਤ 'ਚ ਸੁਧਾਰ ਹੋਣ ਦੇ ਆਸਾਰ ਨੇ। ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਵੱਲੋਂ ਮੁਸਾਫਰਾਂ ਨੂੰ ਸੁਝਾਅ ਦਿੱਤਾ ਗਿਆ ਕਿ ਫਲਾਈਟ ਦਾ ਸਟੇਟਸ ਚੈੱਕ ਕਰਨ ਤੋਂ ਬਾਅਦ ਹੀ ਹਵਾਈ ਅੱਡੇ ਵੱਲ ਰਵਾਨਾ ਹੋਣ ਦੇ ਯਤਨ ਕੀਤੇ ਜਾਣ। ਉਧਰ ਮੌਂਟਰੀਅਲ ਵਿਖੇ ਹਰ ਘੰਟੇ ਐਂਬੂਲੈਂਸ ਸੇਵਾ ਲਈ 100 ਤੋਂ ਵੱਧ ਕਾਲਜ਼ ਆ ਰਹੀਆਂ ਨੇ ਤੇ ਜ਼ਿਆਦਾਤਰ ਮਾਮਲੇ ਬਰਫ਼ਬਾਰੀ ਨਾਲ ਸੰਬੰਧਿਤ ਨੇ। ਕੈਨੇਡਾ ਦੇ ਜ਼ਿਆਦਾਤਰ ਪੂਰਬੀ ਹਿੱਸੇ 'ਚ ਬਰਫੀਲੀ ਬਾਰਿਸ਼, ਉੱਡਦੀ ਬਰਫ਼, ਨਿੱਕੇ ਗੜਿਆਂ ਅਤੇ ਤੇਜ਼ ਹਵਾਵਾਂ ਕਾਰਨ ਲੋਕਾਂ ਨੂੰ ਸਾਵਧਾਨ ਰਹਿਣ ਲਈ ਕਿਹਾ ਗਿਆ ਹੈ। ਸੋਮਵਾਰ ਸਵੇਰ ਤੱਕ ਓਨਟਾਰੀਓ, ਕਿਊਬਿਕ ਅਤੇ ਨੋਵਾ ਸਕੋਸ਼ੀਆ ਦੇ ਕੁਝ ਇਲਾਕਿਆਂ ਲਈ ਔਰੇਂਜ ਅਲਰਟ ਜਾਰੀ ਕੀਤਾ ਜਾ ਰਿਹਾ ਹੈ, ਜੋ ਦੂਜੇ ਨੰਬਰ ਦੀ ਸਭ ਤੋਂ ਗੰਭੀਰ ਚੇਤਾਵਨੀ ਹੁੰਦੀ ਹੈ। ਕੈਨੇਡਾ ਦੇ ਹਸਪਤਾਲ 'ਚ ਇਲਾਜ ਨਾ ਮਿਲਣ ਕਰਕੇ ਭਾਰਤੀ ਦੀ ਮੌਤ ਮਗਰੋਂ ਇੱਕ ਹੋਰ ਹੈਰਾਨੀਕੁੰਨ ਘਟਨਾ ਸਾਹਮਣੇ ਆਈ ਹੈ, ਜਿਸ ਦੌਰਾਨ ਪੰਜਾਬੀ ਪਰਿਵਾਰ ਨੂੰ ਆਪਣੇ ਮਰੀਜ਼ ਦੀ ਬਜਾਏ ਕੋਈ ਓਪਰਾ ਬੰਦਾ ਹੀ ਸੌਂਪ ਦਿੱਤਾ ਗਿਆ। BC ਦੇ ਸਰੀ ਸ਼ਹਿਰ ਨਾਲ ਸੰਬੰਧਿਤ ਸਨੀ ਹੁੰਦਲ ਨੇ ਦੱਸਿਆ ਕਿ ਉਹ ਆਪਣੇ ਬਜ਼ੁਰਗ ਪਿਤਾ ਨੂੰ ਸਰੀ ਮੈਮੋਰੀਅਲ ਹਸਪਤਾਲ ਤੋਂ ਛੁੱਟੀ ਮਿਲਣ ਮਗਰੋਂ ਪੇਸ਼ੈਂਟ ਟਰਾਂਸਫਰ ਸਰਵਿਸਿਜ਼ ਦੀ ਉਡੀਕ ਕਰ ਰਹੇ ਸਨ। ਇਸੇ ਦੌਰਾਨ ਉਹਨਾਂ ਦੀ ਪਤਨੀ ਰਾਣੂ ਹੁੰਦਲ ਦਾ ਫੋਨ ਆਇਆ। ਪਤਨੀ ਨੇ ਸਨੀ ਹੁੰਦਲ ਨੂੰ ਦੱਸਿਆ ਕਿ ਘਰ ਦੇ ਬਾਹਰ ਇੱਕ ਐਂਬੂਲੈਂਸ ਪੁੱਜੀ ਹੈ ਤੇ ਮੁੱਢਲੇ ਤੌਰ ਤੇ ਇਹੋ ਮਹਿਸੂਸ ਹੋਇਆ ਕਿ ਸਹੁਰਾ ਸਾਹਿਬ ਹੋਣਗੇ, ਪਰ ਜਦੋਂ ਨੇੜੇ ਜਾ ਕੇ ਦੇਖਿਆ ਤਾਂ ਐਂਬੂਲੈਂਸ ਵਾਲੇ ਕਿਸੇ ਹੋਰ ਨੂੰ ਉਤਾਰ ਰਹੇ ਸਨ। ਰਾਣੂ ਹੁੰਦਲ ਨੇ ਅਟੈਂਡੈਂਟਸ ਨੂੰ ਦੱਸਿਆ ਕਿ ਇਹ ਉਹਨਾਂ ਦੇ ਸਹੁਰਾ ਸਾਹਿਬ ਨਹੀਂ ਅਤੇ ਕਿਸੇ ਅਣਜਾਣ ਬਜ਼ੁਰਗ ਨੂੰ ਸਰਦ ਰਾਤ 'ਚ ਉਹਨਾਂ ਦੇ ਘਰ ਲਿਆਂਦਾ ਗਿਆ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਸਨੀ ਹੁੰਦਲ ਨੇ ਕਿਹਾ ਕਿ ਇਸ ਤੋਂ ਸ਼ਰਮਨਾਕ ਹੋਰ ਕੁਝ ਨਹੀਂ ਹੋ ਸਕਦਾ। ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਹਸਪਤਾਲ ਵਾਲੇ ਕੱਪੜਿਆਂ 'ਚ ਇੱਕ ਬਜ਼ੁਰਗ ਬੰਦਾ ਤੁਹਾਡੇ ਘਰ ਦੇ ਬਾਹਰ ਪੁੱਜ ਜਾਂਦਾ ਹੈ ਤੇ ਤੁਹਾਨੂੰ ਪਤਾ ਹੀ ਨਹੀਂ ਹੈ ਕਿ ਉਹ ਕੌਣ ਹੈ। ਦੂਜੇ ਪਾਸੇ ਸਨੀ ਹੁੰਦਲ ਦੀ ਪਤਨੀ ਨੇ ਅਟੈਂਡੈਂਟਸ ਨੂੰ ਮਰੀਜ਼ ਦਾ ਬ੍ਰੈਸਲੇਟ ਚੈੱਕ ਕਰਨ ਵਾਸਤੇ ਆਖਿਆ ਤੇ ਜਦੋਂ ਗੌਰ ਨਾਲ ਦੇਖਿਆ ਗਿਆ ਤਾਂ ਘਰ ਦੇ ਬਾਹਰ ਮੌਜੂਦ ਮਰੀਜ਼ ਦਾ ਗੋਤ ਵੀ ਹੁੰਦਲ ਸੀ। ਉਧਰ ਫਰੇਜ਼ਰ ਹੈਲਥ ਨੂੰ ਗੈਰ ਐਮਰਜੈਂਸੀ ਵਾਲੇ ਮਰੀਜ਼ ਤਬਦੀਲ ਕਰਨ ਦੀਆਂ ਸੇਵਾਵਾਂ ਦੇ ਰਹੀ ਕੰਪਨੀ ਹਸਪੀਟਲ ਟਰਾਂਸਫਰਜ਼ ਨੇ ਇਸ ਗੱਲ ਦੀ ਤਸਦੀਕ ਕਰ ਦਿੱਤੀ ਕਿ 22 ਦਸੰਬਰ ਨੂੰ ਇੱਕੋ ਜਿਹੇ ਨਾਂ ਵਾਲੇ ਦੋ ਮਰੀਜ਼ਾਂ ਨੂੰ ਘਰ ਪਹੁੰਚਾਉਣ ਦੀ ਗੁਜ਼ਾਰਿਸ਼ ਮਿਲੀ ਸੀ।
ਹਸਪੀਟਲ ਟਰਾਂਸਫਰਜ਼ ਦੇ ਮੁੱਖ ਕਾਰਜਕਾਰੀ ਅਫਸਰ ਕੋਲਿਨ ਡੇਵਿਸ ਨੇ ਦੱਸਿਆ ਕਿ ਹਸਪਤਾਲ 'ਚੋਂ ਮਰੀਜ਼ ਨੂੰ ਰਵਾਨਾ ਕੀਤੇ ਜਾਣ ਤੋਂ ਪਹਿਲਾਂ ਉਸ ਦਾ ਨਾਂ ਅਤੇ ਗੋਤ ਦਸਤਾਵੇਜ਼ਾਂ ਨਾਲ ਮੇਲ ਖਾ ਰਹੇ ਸਨ, ਪਰ ਮਰੀਜ਼ ਦੇ ਪਰਸਨਲ ਹੈਲਥ ਨੰਬਰ ਦੀ ਤਸਦੀਕ ਨਾ ਕੀਤੀ ਗਈ। ਕੰਪਨੀ ਨੇ ਮੰਨਿਆ ਕਿ ਸਨੀ ਹੁੰਦਲ ਦੇ ਘਰ ਮਰੀਜ਼ ਪੁੱਜਣ ਦੌਰਾਨ ਹੀ ਕੁਤਾਹੀ ਬਾਰੇ ਅਹਿਸਾਸ ਹੋ ਗਿਆ ਤੇ ਅਟੈਂਡੈਂਟਸ ਨੇ ਮੁੜ ਹਸਪਤਾਲ ਨਾਲ ਸੰਪਰਕ ਕਰਦਿਆਂ ਅਸਲ ਪਤਾ ਹਾਸਲ ਕਰਕੇ ਮਰੀਜ਼ ਨੂੰ ਉਸ ਦੇ ਘਰ ਪਹੁੰਚਾ ਦਿੱਤਾ। ਹਸਪੀਟਲ ਟਰਾਂਸਫਰਜ਼ ਦਾ ਕਹਿਣਾ ਹੈ ਕਿ ਘਟਨਾ ਦੀ ਸਮੀਖਿਆ ਕੀਤੀ ਜਾ ਰਹੀ ਹੈ ਤੇ ਮਰੀਜ਼ਾਂ ਦੀ ਪਛਾਣ ਨਾਲ ਸੰਬੰਧਿਤ ਮੁਕੰਮਲ ਵੇਰਵਿਆਂ ਦੀ ਤਸਦੀਕ ਲਾਜ਼ਮੀ ਕਰਾਰ ਦਿੱਤੀ ਗਈ ਹੈ। ਉਧਰ ਸਨੀ ਹੁੰਦਲ ਮੁਤਾਬਕ ਉਹ ਨਹੀਂ ਜਾਣਦੇ ਕਿ ਉਹਨਾਂ ਦੇ ਘਰ ਪੁੱਜੇ ਮਰੀਜ਼ ਦੇ ਪਰਿਵਾਰਕ ਮੈਂਬਰ ਇਸ ਡਰਾਮੇ ਬਾਰੇ ਜਾਣਦੇ ਨੇ ਜਾਂ ਨਹੀਂ, ਪਰ ਉਮੀਦ ਹੈ ਕਿ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਨੂੰ 22 ਦਸੰਬਰ ਦੀ ਘਟਨਾ ਬਾਰੇ ਇਤਲਾਹ ਦਿੱਤੀ ਗਈ ਹੋਵੇਗੀ। ਕੁੱਲ ਮਿਲਾ ਕੇ ਸਾਰੇ ਘਟਨਾਕ੍ਰਮ ਤੋਂ ਬਾਅਦ ਸਨੀ ਹੁੰਦਲ ਦੇ ਪਿਤਾ ਨੂੰ 23 ਦਸੰਬਰ ਦੀ ਸਵੇਰ ਹੀ ਹਸਪਤਾਲ ਤੋਂ ਘਰ ਪਹੁੰਚਾਇਆ ਜਾ ਸਕਿਆ। ਸਨੀ ਹੁੰਦਲ ਨੇ ਇਹ ਵੀ ਕਿਹਾ ਕਿ ਉਹ ਹਸਪਤਾਲ ਦੇ ਸਟਾਫ ਨੂੰ ਕੋਈ ਦੋਸ਼ ਨਹੀਂ ਦੇ ਰਿਹਾ, ਪਰ ਘਟਨਾ ਨੇ ਉਹਨਾਂ ਦੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ। ਕੈਨੇਡਾ ਤੋਂ ਪੰਜਾਬ ਲਈ ਮੰਦਭਾਗੀ ਖਬਰ ਸਾਹਮਣੇ ਆਈ ਹੈ। ਬਰਨਾਲਾ ਦੇ ਇੱਕ ਨੌਜਵਾਨ ਦੀ ਕੈਨੇਡਾ ਦੇ ਸਰੀ 'ਚ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਮੌਤ ਦਿਲ ਦਾ ਦੌਰਾ ਪੈਣ ਨਾਲ ਹੋਈ ਹੈ। ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਮ੍ਰਿਤਕ ਦੀ ਪਛਾਣ ਬਲਤੇਜ ਵਜੋਂ ਹੋਈ ਹੈ, ਜੋ ਕਿ ਛੀਨੀਵਾਲ ਪਿੰਡ ਦਾ ਰਹਿਣ ਵਾਲਾ ਸੀ। ਉਸ ਦੇ ਪਿਤਾ ਜਗਤਾਰ ਸਿੰਘ ਤੇ ਮਾਂ ਰੁਪਿੰਦਰ ਕੌਰ ਦਾ ਆਪਣੇ ਪੁੱਤਰ ਦੀ ਮੌਤ ਦੀ ਖਬਰ ਸੁਣ ਕੇ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਬਲਤੇਜ ਦੀ ਲਾਸ਼ ਨੂੰ ਭਾਰਤ ਵਾਪਸ ਲਿਆਉਣ 'ਚ ਪਰਿਵਾਰ ਨੂੰ ਇੱਕ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲਾਸ਼ ਨੂੰ ਭਾਰਤ ਵਾਪਸ ਲਿਆਉਣ ਲਈ 27 ਲੱਖ ਰੁਪਏ ਲੱਗਣਗੇ। ਲਾਸ਼ ਦੀ ਕਾਗਜ਼ੀ ਕਾਰਵਾਈ ਅਤੇ ਅੰਤਰਰਾਸ਼ਟਰੀ ਵਾਪਸੀ ਤੇ ਲਗਭਗ 40,000 ਕੈਨੇਡੀਅਨ ਡਾਲਰ, ਯਾਨੀ ਕਿ ਭਾਰਤੀ ਕਰੰਸੀ 'ਚ ਲਗਭਗ 25 ਤੋਂ 27 ਲੱਖ ਰੁਪਏ ਖਰਚ ਆਉਣਗੇ। ਪਰਿਵਾਰ ਦੀ ਵਿੱਤੀ ਸਥਿਤੀ ਇੰਨੀ ਮਜ਼ਬੂਤ ਨਹੀਂ ਹੈ ਕਿ ਉਹ ਆਪਣੇ ਆਪ ਇੰਨੀ ਵੱਡੀ ਰਕਮ ਇਕੱਠੀ ਕਰ ਸਕਣ। ਇਸ ਸਥਿਤੀ ਦੇ ਮੱਦੇਨਜ਼ਰ ਜ਼ਿਲ੍ਹੇ ਭਰ ਦੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੇ ਜਨਤਾ ਨੂੰ ਵਿੱਤੀ ਸਹਾਇਤਾ ਦੀ ਅਪੀਲ ਕੀਤੀ ਹੈ। ਉਹਨਾਂ ਦਾ ਉਦੇਸ਼ ਬਲਤੇਜ ਦੀ ਲਾਸ਼ ਨੂੰ ਜਲਦੀ ਤੋਂ ਜਲਦੀ ਪਿੰਡ ਛੀਨੀਵਾਲ ਭੇਜਣਾ ਹੈ, ਤਾਂ ਜੋ ਉਸ ਦੇ ਮਾਪੇ ਅੰਤਿਮ ਦਰਸ਼ਨ ਕਰ ਸਕਣ। ਨੌਜਵਾਨ ਦੀ ਮੌਤ ਬਾਰੇ ਕੈਨੇਡਾ ਰਹਿੰਦੇ ਉਸ ਦੇ ਚਚੇਰੇ ਭਰਾ ਨੇ ਪਰਿਵਾਰ ਨੂੰ ਜਾਣਕਾਰੀ ਦਿੱਤੀ। ਉਹ ਸਟੱਡੀ ਵੀਜ਼ਾ ਤੇ ਕੈਨੇਡਾ ਗਿਆ ਸੀ। ਨੌਜਵਾਨ ਦੀ ਮੌਤ ਪਿੱਛੋਂ ਪਿੰਡ ਛੀਨੀਵਾਲ 'ਚ ਸੋਗ ਦੀ ਲਹਿਰ ਫੈਲ ਗਈ। ਮ੍ਰਿਤਕ ਇੱਕ ਆਮ ਕਿਸਾਨ ਪਰਿਵਾਰ ਤੋਂ ਸੀ ਤੇ ਉਸ ਦੇ ਪਿਤਾ, ਜੋ ਇੱਕ ਨਿੱਜੀ ਬੱਸ ਕੰਡਕਟਰ ਸਨ, ਨੇ ਆਪਣੇ ਪੁੱਤਰ ਨੂੰ ਬਿਹਤਰ ਭਵਿੱਖ ਲਈ ਵਿਦੇਸ਼ ਭੇਜਿਆ ਸੀ। ਪਰਿਵਾਰ ਤੇ ਪਿੰਡ ਵਾਸੀਆਂ ਨੇ ਸਰਕਾਰ ਤੇ ਪ੍ਰਸ਼ਾਸਨ ਦੋਵਾਂ ਨੂੰ ਮ੍ਰਿਤਕ ਦੀ ਲਾਸ਼ ਵਾਪਸ ਪਿੰਡ ਲਿਆਉਣ ਦੀ ਅਪੀਲ ਕੀਤੀ ਹੈ। ਕੇਰਲ ਦੇ ਸੀਰੋ ਮਾਲਾਬਾਰ ਚਰਚ ਨਾਲ ਸੰਬੰਧਿਤ ਇੱਕ ਕੈਥੋਲਿਕ ਪਾਦਰੀ ਨੂੰ ਕੈਨੇਡੀਅਨ ਪੁਲਿਸ ਨੇ ਜਿਨਸੀ ਸ਼ੋਸ਼ਣ ਅਤੇ ਸੈਕਸ਼ੂਅਲ ਇੰਟਰਫੀਅਰੈਂਸ ਦੇ ਦੋਸ਼ਾਂ 'ਚ ਗ੍ਰਿਫਤਾਰ ਕੀਤਾ ਹੈ। ਕੈਨੇਡੀਅਨ ਕਾਨੂੰਨ 'ਚ ਸੈਕਸ਼ੂਅਲ ਇੰਟਰਫੀਅਰੈਂਸ ਸ਼ਬਦ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਿਰੁੱਧ ਕੀਤੇ ਗਏ ਜਿਨਸੀ ਅਪਰਾਧਾਂ ਲਈ ਵਰਤਿਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ Toronto ਦੇ ਆਰਚੀਡਾਇਓਸਿਸ ਨੇ ਫਾਦਰ ਜੇਮਸ ਚੈਰੀਕਲ ਨੂੰ ਪਾਦਰੀ ਵਜੋਂ ਸੇਵਾਵਾਂ ਤੋਂ ਮੁਕਤ ਕਰ ਦਿੱਤਾ। ਕੋਚੀ ਸਥਿਤ ਸੀਰੋ ਮਾਲਾਬਾਰ ਚਰਚ ਕੇਰਲ ਦਾ ਸਭ ਤੋਂ ਪ੍ਰਮੁੱਖ ਕੈਥੋਲਿਕ ਹਿੱਸਾ ਹੈ ਤੇ ਰੋਮ ਦੇ ਅਧੀਨ ਆਉਣ ਵਾਲੇ 23 ਓਰੀਐਂਟਲ ਚਰਚਾਂ ਚੋਂ ਇੱਕ ਹੈ। ਕੋਚੀ 'ਚ ਚਰਚ ਦੇ ਸੂਤਰਾਂ ਨੇ ਦੱਸਿਆ ਕਿ ਫਾਦਰ ਚੈਰੀਕਲ ਥਾਮਰਾਸੇਰੀ ਦੇ ਸੀਰੋ ਮਾਲਾਬਾਰ ਡਾਇਓਸਿਸ ਨਾਲ ਸੰਬੰਧਿਤ ਸਨ ਅਤੇ ਪਿਛਲੇ ਲਗਭਗ 3 ਦਹਾਕਿਆਂ ਤੋਂ Toronto ਦੇ ਆਰਚ ਡਾਇਓਸਿਸ ਅਧੀਨ ਵੱਖ-ਵੱਖ ਪੈਰਿਸ਼ਾਂ 'ਚ ਕੰਮ ਕਰਨ ਲਈ ਭੇਜੇ ਗਏ ਸਨ। 20 ਦਸੰਬਰ ਨੂੰ Toronto ਦੇ ਆਰਚ ਡਾਇਓਸਿਸ ਨੇ ਇੱਕ ਬਿਆਨ 'ਚ ਕਿਹਾ ਕਿ ਬਰੈਂਪਟਨ 'ਚ ਸੇਂਟ ਜੇਰੋਮ ਕੈਥੋਲਿਕ ਚਰਚ ਦੇ ਪਾਦਰੀ ਵਜੋਂ ਸੇਵਾ ਨਿਭਾ ਰਹੇ ਫਾਦਰ ਜੇਮਸ ਚੈਰੀਕਲ ਵਿਰੁੱਧ ਦੁਰਵਿਵਹਾਰ ਦੇ ਦੋਸ਼ਾਂ ਬਾਰੇ ਪਤਾ ਲੱਗਾ ਹੈ। 18 ਦਸੰਬਰ 2025 ਨੂੰ ਪੀਲ ਰੀਜਨਲ ਪੁਲਿਸ ਨੇ ਫਾਦਰ ਚੈਰੀਕਲ ਤੇ ਜਿਨਸੀ ਸ਼ੋਸ਼ਣ ਦਾ ਇੱਕ ਅਤੇ ਸੈਕਸ਼ੂਅਲ ਇੰਟਰਫੀਰੈਂਸ ਦਾ ਇੱਕ ਮਾਮਲਾ ਦਰਜ ਕੀਤਾ। ਬਿਆਨ 'ਚ ਅੱਗੇ ਕਿਹਾ ਗਿਆ ਕਿ ਦੁਰਵਿਵਹਾਰ ਦੇ ਦੋਸ਼ਾਂ ਨਾਲ ਸੰਬੰਧਿਤ ਸਾਡੇ ਪ੍ਰੋਟੋਕੋਲ ਅਤੇ ਪ੍ਰਕਿਰਿਆਵਾਂ ਦੀ ਪਾਲਣਾ ਕਰਦੇ ਹੋਏ ਫਾਦਰ ਚੈਰੀਕਲ ਨੂੰ ਮੰਤਰਾਲੇ ਦੀਆਂ ਸੇਵਾਵਾਂ ਤੋਂ ਹਟਾ ਦਿੱਤਾ ਗਿਆ ਹੈ। ਸਾਡੀ ਕੈਨੇਡੀਅਨ ਕਾਨੂੰਨੀ ਪ੍ਰਣਾਲੀ 'ਚ ਕਿਸੇ ਵੀ ਮੁਲਜ਼ਮ ਦੀ ਤਰ੍ਹਾਂ ਉਹਨਾਂ ਨੂੰ ਵੀ ਉਦੋਂ ਤੱਕ ਬੇਗੁਨਾਹ ਮੰਨਿਆ ਜਾਵੇਗਾ ਜਦੋਂ ਤੱਕ ਦੋਸ਼ ਸਾਬਤ ਨਹੀਂ ਹੋ ਜਾਂਦੇ ਤੇ ਉਹ ਨਿਰਪੱਖ ਕਾਨੂੰਨੀ ਪ੍ਰਕਿਰਿਆ ਦੇ ਹੱਕਦਾਰ ਨੇ। Toronto ਦਾ ਆਰਚ ਡਾਇਓਸਿਸ ਦੁਰਵਿਵਹਾਰ ਦੇ ਕਿਸੇ ਵੀ ਦੋਸ਼ ਨੂੰ ਇੱਕ ਜ਼ਰੂਰੀ ਮਾਮਲੇ ਵਜੋਂ ਦੇਖਦਾ ਹੈ ਜਿਸ ਤੇ ਗੰਭੀਰ ਧਿਆਨ ਦੀ ਲੋੜ ਹੈ। 60 ਸਾਲ ਦੇ ਚੈਰੀਕਲ ਦੀ ਗ੍ਰਿਫਤਾਰੀ ਅਤੇ ਸੇਵਾਵਾਂ ਤੋਂ ਹਟਾਏ ਜਾਣ ਤੋਂ ਬਾਅਦ ਸੇਂਟ ਜੈਰੋਮ ਚਰਚ, ਜਿੱਥੇ ਉਹ ਕੰਮ ਕਰ ਰਹੇ ਸਨ, ਨੇ 25 ਦਸੰਬਰ ਤੋਂ 3 ਜਨਵਰੀ ਦੇ ਵਿਚਕਾਰ ਹੋਣ ਵਾਲੀ ਹੋਲੀ ਮਾਸ ਨੂੰ ਰੱਦ ਕਰ ਦਿੱਤਾ ਹੈ। ਆਰਚ ਡਾਇਓਸਿਸ ਨੇ ਦੱਸਿਆ ਹੈ ਕਿ ਚੈਰੀਕਲ 1997 ਤੋਂ ਇਸ ਦੇ ਅਧੀਨ ਵੱਖ-ਵੱਖ ਪੈਰਿਸ਼ਾਂ 'ਚ ਕੰਮ ਕਰ ਚੁੱਕੇ ਨੇ। ਕੈਨੇਡਾ ਵਾਲਿਆਂ ਨੂੰ ਮਿਲੇ 2-2 ਹਜ਼ਾਰ ਡਾਲਰ ਦਾ ਜਿੰਨ ਮੁੜ ਬੋਤਲ ਚੋਂ ਬਾਹਰ ਆ ਗਿਆ ਹੈ ਤੇ CRA ਵੱਲੋਂ ਰੱਜੇ ਪੁੱਜੇ ਲੋਕਾਂ ਤੋਂ 10 ਅਰਬ ਡਾਲਰ ਦੀ ਰਕਮ ਵਸੂਲ ਕਰਨ ਦਾ ਐਲਾਨ ਕੀਤਾ ਗਿਆ ਹੈ। ਕੈਨੇਡਾ ਰੈਵਨਿਊ ਏਜੰਸੀ ਦਾ ਕਹਿਣਾ ਹੈ ਕਿ ਕਰੋਨਾ ਮਹਾਮਾਰੀ ਦੌਰਾਨ ਐਡਮਿੰਟਨ ਦੇ ਗਾਇਕ ਪੈਟਰਿਕ ਮੈਸ ਵਰਗੀਆਂ ਸ਼ਖਸੀਅਤਾਂ ਵੀ ਕਤਾਰ 'ਚ ਲੱਗ ਗਈਆਂ, ਜੋ 5000 ਡਾਲਰ ਦੀ ਆਮਦਨ ਵਾਲੀ ਸ਼੍ਰੇਣੀ 'ਚ ਨਹੀਂ ਸਨ ਆਉਂਦੀਆਂ। CRA ਮੁਤਾਬਕ ਪੈਟਰਿਕ ਨੇ ਅਪ੍ਰੈਲ 2020 ਤੋਂ ਜੂਨ 2022 ਦਰਮਿਆਨ 41,000 ਡਾਲਰ ਦੀ ਸਰਕਾਰੀ ਸਹਾਇਤਾ ਹਾਸਲ ਕੀਤੀ, ਪਰ ਪੈਟਰਿਕ ਨੇ ਵਿਰੋਧ ਕੀਤਾ ਤਾਂ CRA ਦੀ ਸੁਰ ਮੱਠੀ ਪੈ ਗਈ ਤੇ 41,000 ਡਾਲਰ ਦੀ ਬਜਾਏ 27,000 ਡਾਲਰ ਮੰਗੇ ਜਾਣ ਲੱਗੇ। CRA ਦਾ ਕਹਿਣਾ ਹੈ ਕਿ 14 ਅਰਬ ਡਾਲਰ ਦੀ ਰਕਮ ਅਜਿਹੇ ਲੋਕਾਂ ਨੂੰ ਦਿੱਤੀ ਗਈ ਜੋ ਸਰਕਾਰੀ ਸਹਾਇਤਾ ਦੇ ਯੋਗ ਨਹੀਂ ਸਨ। ਰਕਮ ਦਾ ਜ਼ਿਆਦਾਤਰ ਹਿੱਸਾ ਕੈਨੇਡਾ ਐਮਰਜੈਂਸੀ ਰਿਸਪਾਂਸ ਬੈਨੀਫਿਟ ਅਧੀਨ ਦਿੱਤਾ ਗਿਆ। 2022 ਚ CRA ਵੱਲੋਂ ਰਕਮ ਵਸੂਲੀ ਦੀ ਪ੍ਰਕਿਰਿਆ ਆਰੰਭੀ ਗਈ ਤੇ 4 ਅਰਬ ਡਾਲਰ ਹਾਸਲ ਕਰ ਲਏ, ਪਰ 10 ਅਰਬ ਡਾਲਰ ਹੁਣ ਵੀ ਬਕਾਇਆ ਖੜੇ ਨੇ। ਵੈਨਕੂਵਰ ਦੇ ਲਾਇਸੈਂਸਸ਼ੁਦਾ ਇਨਸੋਲਵੈਂਸੀ ਟਰਸਟੀ ਬ੍ਰਾਇਨ ਮੈਂਟਨ ਨੇ ਦੱਸਿਆ ਕਿ ਉਹਨਾਂ ਕੋਲ ਹਰ ਹਫ਼ਤੇ ਦਰਜਨਾਂ ਕਲਾਇੰਟ ਆ ਰਹੇ ਨੇ ਜੋ ਮਹਾਮਾਰੀ ਦੌਰਾਨ ਮਿਲੀ ਰਕਮ ਦਾ ਮਸਲਾ ਖਤਮ ਕਰਨ ਦੇ ਇੱਛੁਕ ਨੇ। ਮੈਂਟਨ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਜੇ ਤੁਸੀਂ ਸਰਕਾਰ ਦਾ ਪੈਸਾ ਦੇਣਾ ਹੈ ਤਾਂ ਬੈਂਕਰਪਸੀ ਵੀ ਇਸ ਵਿੱਚ ਕੋਈ ਮਦਦ ਨਹੀਂ ਕਰ ਸਕਦੀ। ਦੱਸ ਦਈਏ ਕਿ CRA ਵੱਲੋਂ ਕਰੋਨਾ ਮਹਾਮਾਰੀ ਦੌਰਾਨ ਤਕਰੀਬਨ 84 ਅਰਬ ਡਾਲਰ ਵੱਖ-ਵੱਖ ਯੋਜਨਾਵਾਂ ਤਹਿਤ ਵੰਡੇ ਗਏ, ਪਰ ਕੈਨੇਡੀਅਨ ਟੈਕਸ ਪੇਅਰਜ਼ ਐਸੋਸੀਏਸ਼ਨ ਵੱਲੋਂ ਮੁਕੰਮਲ ਪਾਰਦਰਸ਼ਤਾ ਮੰਗੀ ਜਾ ਰਹੀ ਹੈ। ਐਸੋਸੀਏਸ਼ਨ ਨੇ ਦਾਅਵਾ ਕੀਤਾ ਕਿ ਰੱਜੇ ਪੁੱਜੇ ਘਰਾਂ ਦੇ ਲੋਕ ਵੀ ਸਰਕਾਰੀ ਪੈਸਾ ਡਕਾਰ ਗਏ। CRA ਵੱਲੋਂ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਸਰਕਾਰੀ ਪੈਸਾ ਵਾਪਸ ਕਰ ਦਿਓ ਜਾਂ ਕਾਨੂੰਨੀ ਕਾਰਵਾਈ ਲਈ ਤਿਆਰ ਰਹੋ, ਪਰ ਪੈਟਰਿਕ ਮੈਸ ਵਰਗੇ ਕੁਝ ਲੋਕ ਹੁਣ ਵੀ ਦਾਅਵਾ ਕਰ ਰਹੇ ਨੇ ਕਿ ਉਹ ਸਰਕਾਰੀ ਸਹਾਇਤਾ ਦੇ ਬਿਲਕੁਲ ਯੋਗ ਸਨ ਤੇ ਰਕਮ ਵਾਪਸ ਨਹੀਂ ਕਰਨਗੇ। ਇਹ ਰੇੜਕਾ CRA ਵਾਸਤੇ ਫਾਇਦੇਮੰਦ ਵੀ ਸਾਬਤ ਹੋ ਰਿਹਾ ਹੈ ਅਤੇ 55,000 ਲੋਕਾਂ ਨੇ 621 ਮਿਲੀਅਨ ਡਾਲਰ ਵਾਪਸ ਕਰ ਦਿੱਤੇ ਨੇ।
ਹੁਣ ਦੇਖਣਾ ਇਹ ਹੋਵੇਗਾ ਕਿ ਭਵਿੱਖ 'ਚ ਕੈਨੇਡਾ ਰੈਵਨਿਊ ਏਜੰਸੀ ਕਿਹੋ ਜਿਹੀ ਸਖਤੀ ਕਰਦੀ ਹੈ। ਕੈਨੇਡਾ ਦੇ BC 'ਚ ਇੱਕ ਨਾਈਟ ਕਲੱਬ 'ਚ ਮੌਜੂਦ ਸ਼ਖਸ ਦੇ ਚਿਹਰੇ ਤੇ ਛੁਰੇ ਨਾਲ ਵਾਰ ਕਰਨ ਦੇ ਮਾਮਲੇ 'ਚ ਵੈਨਕੂਵਰ ਪੁਲਿਸ ਵੱਲੋਂ 31 ਸਾਲ ਦੇ ਪਰਮਵੀਰ ਸਿੰਘ ਝੁੱਟੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਸੋਮਵਾਰ ਵੱਡੇ ਤੜਕੇ ਤਕਰੀਬਨ 3 ਵਜੇ ਯੇਲ ਟਾਊਨ ਨਾਈਟ ਕਲੱਬ 'ਚ ਵਾਰਦਾਤ ਦੀ ਇਤਲਾਹ ਮਿਲੀ। ਪੁਲਿਸ ਦੇ ਪੁੱਜਣ ਤੋਂ ਪਹਿਲਾਂ ਨਾਈਟ ਕਲੱਬ 'ਚ ਮੌਜੂਦ ਕੁਝ ਲੋਕਾਂ ਨੇ ਪੀੜਤ ਦਾ ਬਚਾਅ ਕਰਦਿਆਂ ਉਸ ਨੂੰ ਮੁੱਢਲੀ ਸਹਾਇਤਾ ਮੁਹੱਈਆ ਕਰਵਾਈ। ਇਸੇ ਦੌਰਾਨ ਮੌਕੇ ਤੇ ਪੁੱਜੇ ਅਫਸਰਾਂ ਨੇ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਪੀੜਤ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਇਸ ਵਾਰਦਾਤ ਨੂੰ ਜਾਣਬੁੱਝ ਕੇ ਕੀਤੀ ਹਰਕਤ ਨਹੀਂ ਮੰਨ ਰਹੀ ਤੇ ਡੈਲਟਾ ਦੇ ਪਰਮਵੀਰ ਸਿੰਘ ਝੁੱਟੀ ਵਿਰੁੱਧ ਅਸੌਲਟ ਦੇ ਦੋਸ਼ ਲਗਾਉਂਦਿਆਂ ਪੁਲਿਸ ਹਿਰਾਸਤ 'ਚ ਰੱਖਿਆ ਗਿਆ ਹੈ। ਪੁਲਿਸ ਵੱਲੋਂ ਪੀੜਤ ਦੇ ਪਛਾਣ ਜਨਤਕ ਨਹੀਂ ਕੀਤੀ ਗਈ ਤੇ ਵਾਰਦਾਤ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਤੇ ਭਾਰਤ ਦੇ ਡਿਪੋਰਟੇਸ਼ਨ ਦੇ ਅੰਕੜਿਆਂ 'ਚ ਵੱਡਾ ਅੰਤਰ। ਕੈਨੇਡਾ ਅਨੁਸਾਰ 2831 ਭਾਰਤੀ ਵਾਪਸ ਭੇਜੇ, ਭਾਰਤ ਮੁਤਾਬਕ 188। ਭਾਰਤ ਅਤੇ ਕੈਨੇਡਾ ਦੇ ਸਬੰਧਾਂ 'ਚ ਵੱਡੇ ਪੱਧਰ ਤੇ ਸੁਧਾਰ, ਦੋਵੇਂ ਦੇਸ਼ਾਂ ਨੇ ਵੱਖ ਵੱਖ ਸਮਝੌਤਿਆਂ ਤੇ ਸਹਿਮਤੀ ਪ੍ਰਗਟਾਈ। ਓਨਟਾਰੀਓ ਵਿਜ਼ਟਰਾਂ ਲਈ ਡਰਾਈਵਿੰਗ ਲਾਇਸੈਂਸ ਦੇ ਨਿਯਮ ਕਰੇਗਾ ਸਖਤ, ਕੈਨੇਡਾ 'ਚ ਰਹਿ ਰਹੇ ਭਾਰਤੀ ਮੂਲ ਦੇ ਵਿਅਕਤੀ ਹੋਣਗੇ ਸਭ ਤੋਂ ਵੱਧ ਪ੍ਰਭਾਵਿਤ। ਅਮਰੀਕਾ-ਕੈਨੇਡਾ ਬਰਫ਼ੀਲੇ ਤੂਫਾਨ ਦੀ ਮਾਰ ਹੇਠ, ਸੈਂਕੜੇ ਫਲਾਈਟਸ ਰੱਦ, ਓਨਟਾਰੀਓ, ਕਿਊਬੈਕ ਤੇ ਨੋਵਾ ਸਕੋਸ਼ੀਆ ਦੇ ਕੁਝ ਹਿੱਸਿਆਂ 'ਚ ਔਰੇਂਜ ਅਲਰਟ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.